ਆਪਣੀ ਹਾਰਵੈਸਟ ਜ਼ਿਲ੍ਹੇ ਦੀ ਆਪਣੀ ਕੰਪਲੀਟ ਹੋ ਗਈ ਹੈ ਤੇ ਮੰਡੀਆਂ ਦੇ ਵਿੱਚ ਇਸ ਟਾਈਮ ਪੀਕ ਆਪਣੀ ਉਸ ਤੇ ਚੱਲਦੀਆਂ ਪਈਆਂ ਨੇ ਤੇ ਨਾਲ ਦੀ ਨਾਲ ਖਰੀਦ ਤੇ ਲਿਫਟਿੰਗ ਦਾ ਪ੍ਰੋਸੈਸ ਵੀ ਨਾਲ ਦੀ ਨਾਲ ਚੱਲਦਾ ਪਿਆ ਹੈ। ਹੁਣ ਜਿਹੜੀ ਇੱਕ ਇਸ਼ੂ ਆਂਦਾ ਹੈਗਾ ਸਟਬਲ ਬਰਨਿੰਗ ਦਾ, ਹਰ ਸਾਲ ਆਪਾਂ ਇਸ ਸੀਜ਼ਨ ਦੇ ਵਿੱਚ ਫੇਸ ਕਰਦੇ ਹਾਂ ਤੇ ਆਪਾਂ ਪਿਛਲੇ 3-4 ਸਾਲਾਂ 'ਚ ਬਹੁਤ ਪ੍ਰੋਗਰੈਸ ਕੀਤੀ ਹੈ ਤੇ ਪਿਛਲੇ ਸਾਲ ਨਾਲੋਂ ਇਸ ਵਾਰੀ ਦਾ ਨੰਬਰ ਕਾਫੀ ਘੱਟ ਚੱਲਦਾ ਪਿਆ ਹੈ। ਤੇ ਸਾਨੂੰ ਪਿੰਡਾਂ 'ਚ ਜਾ ਜਾ ਕੇ ਸਾਡੀ ਟੀਮਾਂ ਗੱਲ ਕਰਦੀਆਂ ਨੇ, ਮੈਂ ਆਪ ਜਾ ਕੇ ਗੱਲ ਕਰਦਾ ਪਿਆ, ਐਸਡੀਐਮ ਸਾਹਿਬਾਨ ਸਾਡੇ ਸਾਰੇ ਲੱਗੇ ਹੋਏ ਆ ਇਸ ਚੀਜ਼ ਤੇ, ਤੇ ਸਾਨੂੰ ਬੜਾ ਚੰਗਾ ਰਿਸਪੌਂਸ ਮਿਲਦਾ ਪਿਆ ਹੈ। ਤੇ ਸਾਡੀ ਕੋਸ਼ਿਸ਼ ਰਹਿੰਦੀ ਹੈ ਕਿ ਜਿਹੜੀ ਮਸ਼ੀਨਰੀ ਹੈਗੀ ਹੈ ਕ੍ਰੌਪ ਦੀ ਮੈਨੇਜਮੈਂਟ ਵਾਲੀ, ਉਹ ਟਾਈਮਲੀ ਕਿਸਾਨਾਂ ਨੂੰ ਮਿਲਦੀ ਰਹੇ, ਸੋ that ਕੋਈ ਵੀ ਐਡਵਰਸ ਇਹੋ ਜਿਹੀ ਚੀਜ਼ ਕੋਈ ਨਾ ਕਰੇ। ਤੇ ਓਵਰਆਲ ਮੈਂ ਇਹ ਕਹਿਣਾ ਚਾਹੁੰਦਾ, ਜ਼ਿਲ੍ਹੇ 'ਚ ਸਿਚੁਏਸ਼ਨ ਸਾਡੀ ਬਹੁਤ ਇੰਪਰੂਵਡ ਹੈਗੀ ਹੈ।
ਫਿਰ ਵੀ ਕੁਝ ਥਾਵਾਂ ਦੇ ਉੱਤੇ ਜਿਹੜੀਆਂ ਘਟਨਾਵਾਂ ਹੁੰਦੀਆਂ, ਜਿਵੇਂ ਇਸ ਸਪੌਟ ਤੇ ਤੁਸੀਂ ਆਏ ਹੋ, ਕੀ ਕਾਰਨ ਹੈ ਕਿ ਕਿਸਾਨ ਕਿਉਂ ਮਜਬੂਰ ਹੈ ਇਸ ਕੰਮ?
ਕੁਝ ਦੇਖੋ, ਕਈਆਂ ਨੂੰ ਹੁਣ ਅਸੀਂ ਕਹਿ ਨਹੀਂ ਸਕਦੇ ਕਿ ਕਿਹੜੀ ਮਜਬੂਰੀ 'ਚ ਉਹਨੇ ਇਹ ਚੀਜ਼ ਕੀਤੀ ਹੈ। ਸਾਡਾ ਇਹੀ ਹੈਗਾ ਕਿ ਜਿਹੜੇ ਰੂਲਸ ਨੇ ਇਸ ਚੀਜ਼ ਨੂੰ ਲੈ ਕੇ ਬਹੁਤ ਜ਼ਿਆਦਾ ਸਖਤ ਨੇ ਤੇ ਸਾਡੀ ਸਾਰਿਆਂ ਨੂੰ ਇਹੀ ਬੇਨਤੀ ਰਹਿੰਦੀ ਹੈ ਕਿ ਸਾਡੇ ਵੱਲੋਂ ਤੁਹਾਨੂੰ ਜੋ ਵੀ ਸਪੋਰਟ ਦੀ ਜ਼ਰੂਰਤ ਹੈਗੀ ਹੈ ਪ੍ਰਸ਼ਾਸਨ ਵੱਲੋਂ, ਜਿਹੜਾ ਐਗਰੀਕਲਚਰ ਡਿਪਾਰਟਮੈਂਟ ਹੈਗਾ ਉਸ ਵੱਲੋਂ ਅਸੀਂ ਪ੍ਰੋਵਾਈਡ ਕਰਾਈਏ, ਤਾਂ ਕਿ ਇਹ ਜਿਹੜੀ ਚੀਜ਼ ਹੈ, ਇਹ ਚੀਜ਼ ਆਪਾਂ ਅਵੋਇਡ ਕਰੀਏ ਸਟਬਲ।
ਹੁਣ ਤੱਕ ਜ਼ਿਲ੍ਹੇ ਦੇ ਵਿੱਚ ਕਿੰਨੇ ਕੁ ਜਿਹੜੇ ਆ ਮੁਕੱਦਮੇ ਜੋ ਸਰਕਾਰ ਦੀ ਪਾਲਿਸੀ ਜਾਂ ਅਦਾਲਤਾਂ ਦੇ ਅਨੁਸਾਰ ਕਿੰਨੇ ਕੁ ਪਰਚੇ?
ਦੇਖੋ, ਜਿੰਨੇ ਵੀ ਕੇਸਿਸ ਆਏ ਨੇ ਉਹ ਸਾਰਿਆਂ ਦੇ ਉੱਪਰ ਐਕਸ਼ਨ ਹੋਈ ਹੈਗੀ ਹੈ, ਜਿਹੜੇ ਵੱਖ-ਵੱਖ ਧਾਰਾਵਾਂ ਨੇ ਉਹ ਸਾਰਿਆਂ ਦੇ ਵਿੱਚ ਐਕਸ਼ਨ ਹੋਈ ਹੈਗੀ ਹੈ। ਪਰ ਮੇਰੀ ਇਹੀ ਬੇਨਤੀ ਹੈ ਕਿ ਆਪਾਂ ਇਸ ਸਿਚੁਏਸ਼ਨ 'ਚ ਨਾ ਜਾਈਏ, ਕਿਉਂਕਿ ਇਹ ਬੜੀ ਐਡਵਰਸ ਜਿਹੀ ਚੀਜ਼ ਹੈਗੀ ਹੈ ਤੇ ਆਪਾਂ ਉਸ ਨੂੰ ਅਵੋਇਡ ਹੀ ਕਰੀਏ ਤੇ ਉਹਦੇ ਲਈ ਸਾਡੀ ਜਿਹੜੀ ਸਪੋਰਟ ਹੈਗੀ, ਅਸੀਂ ਸਾਰੀ ਸਪੋਰਟ ਦੇਣ ਨੂੰ ਤਿਆਰ ਹਾਂ। ਧੰਨਵਾਦ ਜੀ।
ਮਤਲਬ ਬਾਅਦ ਵਿੱਚ ਕੀ ਕਹਿਣਾ ਚਾਹੋਗੇ, ਕੀ ਕਾਰਵਾਈ ਕੀਤੀ ਜਾ ਰਹੀ ਹੈ?
ਜਿੱਦਾਂ ਕਿ ਮਾਨਯੋਗ ਡੀਸੀ ਸਾਹਿਬ ਨੇ ਵੀ ਦੱਸਿਆ ਹੈਗਾ ਕਿ ਡੀਸੀ ਸਾਹਿਬ ਦੇ ਨਾਲ ਅਸੀਂ ਜਿਹੜਾ ਹੈਗਾ, ਜਿਹੜਾ ਫੀਲਡ ਵਿਜ਼ਿਟ ਦੇ ਵਿੱਚ ਜਿਹੜੀ ਜੁਆਇੰਟ ਵਿਜ਼ਿਟ ਹੈਗੀ, ਬਾਕੀ ਸਾਰੇ ਜਿਹੜੇ ਅਫਸਰ ਸਾਹਿਬਾਨ ਹੈਗੇ, ਤੋ ਇਹਨਾਂ ਦੇ ਨਾਲ ਅੱਜ ਅਸੀਂ ਆਏ ਹੈਗੇ। ਐਂਡ ਤੁਹਾਨੂੰ ਜਿੱਦਾਂ ਕਿ ਪਤਾ ਹੈਗਾ ਕਿ ਪਰਾਲੀ ਨੂੰ ਲੈ ਕੇ ਮਾਨਯੋਗ ਸੁਪਰੀਮ ਕੋਰਟ ਐਂਡ ਸਰਕਾਰ, ਜ਼ਿਲ੍ਹਾ ਪ੍ਰਸ਼ਾਸਨ ਸਾਰੇ ਕਾਫੀ ਸੈਂਸਿਟਿਵ ਹੈਗੇ। ਅਸੀਂ ਵੱਖ-ਵੱਖ ਜਿਹੜੇ ਹੈਗੇ ਜਥੇਬੰਦੀਆਂ ਨਾਲ ਵੀ ਪਿੰਡਾਂ 'ਚ ਵੀ ਜਾ ਕੇ ਇਹਨਾਂ ਨੂੰ ਉਹ ਜਿਹੜਾ ਹੈਗਾ ਅਵੇਅਰ ਕਰ ਰਹੇ ਹੈਗੇ। ਸਾਡੇ ਵੱਲੋਂ ਲਗਭਗ 300 ਦੇ 350 ਲਗਭਗ ਜਿਹੜੀ ਹੈਗੀ ਪਬਲਿਕ ਮੀਟਿੰਗਾਂ ਜਿਹੜੀ ਹੈਗੀ ਉਹ ਕੀਤੀ ਗਈ ਹੈਗੀ। ਐਂਡ ਉਹਦੇ ਬਾਵਜੂਦ ਵੀ ਕਈ ਜਗ੍ਹਾ ਸਾਨੂੰ ਜਿਹੜਾ ਹੈਗਾ ਕਿ ਪਰਾਲੀ ਸਾੜਨ ਦੇ ਜਿੱਥੇ ਮਿਲਦੇ ਹੈਗੇ, ਉੱਥੇ ਜਿਹੜੇ ਹੈਗੇ ਸਖਤ ਕਾਰਵਾਈ ਪੁਲਿਸ ਵੱਲੋਂ ਕੀਤੀ ਗਈ ਹੈਗੀ। ਉੱਥੇ 11 ਐਫਆਈਆਰ ਜਿਹੜਾ ਹੈਗਾ ਪੁਲਿਸ ਡਿਸਟ੍ਰਿਕਟ ਗੁਰਦਾਸਪੁਰ ਦੇ ਵਿੱਚ ਹਾਲੇ ਤੱਕ ਦਰਜ ਕੀਤੀ ਗਈ ਹੈਗੀ। ਅਗਰ ਤੁਸੀਂ ਕੰਪੇਅਰ ਕਰੋ ਲਾਸਟ ਈਅਰ ਦੇ ਮੁਕਾਬਲੇ ਤੋਂ ਜਿਹੜਾ ਹੈਗਾ ਸਟਬਲ ਬਰਨਿੰਗ ਦੇ ਜਿਹੜੇ ਕੇਸਿਸ ਆ, ਉਹ ਕਾਫੀ ਘੱਟ ਹੋ ਗਏ ਹੈਗੇ। ਤੋਂ ਕਾਫੀ ਜਿਹੜੀ ਠੱਲ੍ਹ ਪਈ ਹੈ, ਜ਼ਿਲ੍ਹਾ ਪ੍ਰਸ਼ਾਸਨ ਨੇ ਕਾਫੀ ਇਹਦੇ 'ਚ ਜਿਹੜਾ ਹੈਗਾ ਅਵੇਅਰਨੈਸ ਵਾਸਤੇ ਕੰਮ ਕੀਤਾ। ਤਾਂ ਮੈਂ ਤੁਹਾਡੇ ਰਾਹੀਂ ਸਾਰਿਆਂ ਨੂੰ ਕਹਿਣਾ ਚਾਹਾਂਗਾ ਕਿ ਅਗੇਨ ਜੀ ਜਿਹੜਾ ਹੈਗਾ ਪਰਾਲੀ ਨਾ ਸਾੜੀ ਜਾਵੇ। ਐਂਡ ਜਿੱਦਾਂ ਕਿ ਡੀਸੀ ਸਾਹਿਬ ਨੇ ਵੀ ਦੱਸਿਆ ਹੈਗਾ ਕਿ ਜੀ ਜਿਹੜੇ ਸਾਰੇ ਪਰਾਲੀ ਮੈਨੇਜਮੈਂਟ ਦੇ ਸਾਰੇ ਆਪਸ਼ਨ ਮੌਜੂਦ ਹੈਗੇ, ਅਗਰ ਉਹਨਾਂ ਨੂੰ ਕਿਸੇ ਵੀ ਤਰੀਕੇ ਦੀ ਕੋਈ ਦਿੱਕਤ ਆਉਂਦੀ ਹੈ ਤਾਂ ਜ਼ਿਲ੍ਹਾ ਪ੍ਰਸ਼ਾਸਨ ਨਾਲ ਸਹਿਯੋਗ ਕਰਨ, ਉਹ ਸਾਨੂੰ ਦੱਸਣ, ਅਸੀਂ ਉਹਨਾਂ ਨੂੰ ਜਿਹੜਾ ਹੈਗਾ ਜਿਹੜੀ ਹੈਲਪ ਹੈ, ਰਿਕੁਇਜ਼ਿਟ ਹੈਲਪ ਹੈ, ਉਹ ਪ੍ਰੋਵਾਈਡ ਕਰਾਵਾਂਗੇ। ਬਟ ਸਾਡੀ ਅਗੇਨ ਬੇਨਤੀ ਹੈ ਕਿ ਜੀ ਪਰਾਲੀ ਨਾ ਸਾੜੀ ਜਾਵੇ। ਅਗਰ ਸਾਨੂੰ ਮਿਲੇਗਾ ਫਿਜ਼ੀਕਲ ਵੈਰੀਫਿਕੇਸ਼ਨ ਔਰ ਅਕੋਰਡਿੰਗਲੀ ਫਿਰ ਐਕਸ਼ਨ ਵੀ ਲਿੱਤਾ ਜਾਏਗਾ।
ਕੀ ਹੁਣ ਤੱਕ ਕੋਈ ਐਕਸ਼ਨ ਲਿਆ ਗਿਆ?
ਤੇ ਆਲਰੇਡੀ ਮੈਂ ਤੁਹਾਨੂੰ ਜਿਵੇਂ ਕਿ ਦੱਸਿਆ ਕਿ 11 ਐਫਆਈਆਰ ਜਿਹੜੀ ਹੈਗੀ ਉਹ ਜਿਹੜੀ ਹੈਗੀ ਪੂਰੇ ਪੁਲਿਸ ਡਿਸਟ੍ਰਿਕਟ ਗੁਰਦਾਸਪੁਰ ਦੇ ਵਿੱਚ ਦਰਜ ਕੀਤੀ ਗਈ।
ਸਰ, ਸਾਡੇ